ਹੂੰ। ਓਹੋ, ਇਹਦੀ ਮਾਂ ਨੇ ਪਤਾ ਨਹੀਂ ਕਿਹੜੀ ਫੀਮ ਦੀ ਡਲੀ ਖਾ ਕੇ ਇਹਨੂੰ ਜੰਮਿਆ। ਇਹਦੇ ਨਾਲ ਦੇ ਅਫਸਰ ਲੱਗ ਗਏ, ਇਹ ਹਲੇ ਮੰਜੇ ਨੂੰ ਹੀ ਲੱਗਿਆ। ਓਏ ਉੱਠ ਜਾ, ਉੱਠ ਜਾ ਪੁੱਤ, ਉੱਠ ਜਾ, ਧੁੱਪ ਚੜ ਗਈ ਐ।
ਕੀ ਹੈ ਯਾਰ, ਉਹ ਪਿੱਛੇ ਤੇ ਸੌਣ ਦਾ ਮਜ਼ਾ ਆਉਂਦਾ।
ਓਏ ਨਾ ਤੂੰ ਸੋਲਰ ਸਿਸਟਮ ਨਾਲ ਚੱਲਦਾ ਹੈ, ਜਿਹੜਾ ਧੁੱਪ 'ਚ ਮਜ਼ਾ ਆਂਦਾ? ਉੱਠ, ਉੱਠ ਛੇਤੀ। ਹਾਂ।
ਕਿਉਂ ਦੁਖੀ ਕੀਤਾ ਵੇ ਯਾਰ?
ਓਏ ਦੁਖੀ ਤਾਂ ਤੂੰ ਕੀਤਾ ਮੈਨੂੰ। ਸਾਰੀ ਦੁਨੀਆ ਮੇਰਾ ਮਜ਼ਾਕ ਉਡਾਉਂਦੀ ਹੈ ਬਈ ਇੰਸਪੈਕਟਰ ਸਿਕੰਦਰ ਸਿੰਘ ਦਾ ਮੁੰਡਾ ਕਿਸੇ ਕੰਮ ਦਾ ਨਹੀਂ, ਬਾਰਾਂ ਬਾਰਾਂ ਵਜੇ ਤੱਕ ਸੁੱਤਾ ਰਹਿੰਦਾ ਹੈ।
ਤੇ ਫਿਰ ਉਹਨਾਂ ਅਨਪੜ੍ਹ ਲੋਕਾਂ ਨੂੰ ਸਮਝਾਓ ਨਾ ਕਿ ਮੇਰੇ ਮੁੰਡੇ ਦੇ ਸੁਪਨੇ ਬਹੁਤ ਵੱਡੇ ਨੇ। ਹੁਣ ਵੱਡੇ ਸੁਪਨੇ ਵੇਖਣ ਵਾਸਤੇ ਜ਼ਿਆਦਾ ਟਾਈਮ ਤੱਕ ਸੌਣਾ ਪੈਂਦਾ।
ਓਏ ਬਕਵਾਸ ਬੰਦ ਕਰ, ਲੱਗਦਾ ਵੱਡੇ ਸੁਪਨਿਆਂ ਦਾ। ਕਿੰਨੀ ਵਾਰ ਤੈਨੂੰ ਕਿਹਾ ਵੀ ਪੇਪਰਾਂ ਦੀ ਤਿਆਰੀ ਕਰ ਲੈ, ਇਹ ਸਹੀ ਲਵਾ ਦਾਂਗਾ ਤੈਨੂੰ।
ਛੋਟੇ ਲੋਕ ਛੋਟੀ ਸੋਚ। ਸਿਕੰਦਰ ਸਿੰਘ ਟਿਵਾਣਾ ਦਾ ਮੁੰਡਾ ਏਐਸਆਈ ਲੱਗੇਗਾ। ਹਾਂ।
ਚੱਲ ਮੈਂ ਆਪਣਾ ਨਾਮ ਬਦਲ ਲੈਂਦਾ, ਤੂੰ ਲੱਗ ਜਾ ਕੁਛ। ਮੈਂ ਡਾਇਰੈਕਟ ਸਿਪਾਹੀ ਭਰਤੀ ਹੋਇਆ ਸੀਗਾ, ਹੁਣ ਇੰਸਪੈਕਟਰ ਬਣ ਗਿਆ ਕਿ ਨਹੀਂ?
ਤੇ ਕੀਸੀਆਂ ਕਰ ਕਰਕੇ ਇੰਸਪੈਕਟਰ ਬਣੇ ਹੋ। ਆ ਸਬ ਇੰਸਪੈਕਟਰ ਤੱਕ ਤੇ ਡਿਪਟੀਆਂ ਦੇ ਨਿਆਣੇ ਢੋਂਦੇ ਰਹੇ ਹੋ ਤੁਸੀਂ। ਆ ਹੁਣ ਵੀ ਕਿਤੇ ਟ੍ਰੈਫਿਕ ਦੇ ਵਿੱਚ ਇੱਥੇ ਖੜੇ ਘੱਟੇ 'ਚ ਟੈਂਪੂਆਂ ਦੇ ਚਲਾਨ ਕੱਟਦੇ ਹੁੰਦੇ ਹੋ। ਪਤਾ ਕਿੰਨੀ ਸ਼ਰਮ ਆਉਂਦੀ ਹੈ? ਮੈਂ ਤਾਂ ਵੈਸੇ ਲੋਕਾਂ ਨੂੰ ਕਹਿ ਦਿੰਦਾ ਯਾਰ, ਉਹ ਮੇਰੇ ਦੂਰ ਦੇ ਡੈਡੀ ਹੈ।
ਦੂਰ ਦੇ ਡੈਡੀ ਦਾ ਕੀ ਮਤਲਬ? ਕੀ ਮਤਲਬ ਦੂਰ ਦੇ ਡੈਡੀ ਦਾ?
ਉਹ ਯਾਰ, ਰਾਹ 'ਚ ਤਿੰਨ ਭੈਣਾਂ ਵੀ ਤੇ ਪੈਂਦੀਆਂ ਨੇ ਨਾ ਮੇਰੇ।